ਆ ਲਿਆਓ ਡੋਰ ਦਿਖਾਓ। ਇੱਥੇ ਆ ਕੇ ਫੜਾਓ ਮੈਨੂੰ, ਇੱਥੇ ਆ ਕੇ
ਆਜੋ ਜੀ, ਇੱਧਰ ਆਉਣਾ, ਇੱਧਰ ਆਜੋ।
ਪੂਰੀ ਫੜਾਓ।
ਆ ਕੇ ਮਾਰ।
ਇੱਥੇ ਆ ਕੇ ਥੱਲੇ ਆ ਕੇ। ਹੁਣ ਤੁਸੀਂ ਕਿਹੜਾ ਅਸਲ ਲਵੋਗੇ ਇੱਥੋਂ?
ਆਈ ਆ ਜਾ, ਆ ਜਾ।
ਲੈ ਫੜਾਓ, ਕਿੱਥੇ ਆ?
ਥੱਲੇ ਲੈ ਜਾ, ਥੱਲੇ ਲੈ ਜਾ, ਉੱਧਰ ਲੈ ਜਾ, ਉੱਧਰ ਲੈ ਜਾ।
ਸਿੱਟ ਸਿੱਟ ਜੋਰ ਨਾਲ।
ਕੈਚ ਕਰ ਲਿਓ ਜੀ,
ਸਿੱਟ ਦੇ, ਸਿੱਟ ਦੇ, ਸਿੱਟ ਦੇ।
ਮੇਰਾ ਪਤਾ ਹੀ ਆ।
ਹਾਂ, ਤੁਹਾਨੂੰ ਪਤਾ ਹੀ ਪਾਕੇ ਹੁੰਦੇ ਨੇ, ਆਪਾਂ ਇਸ ਕਰਕੇ ਪਹਿਲੇ ਧਾਗਾ ਡੋਰ ਲਿਆਂਦੀ ਆ।
ਇੱਥੇ ਇਹ ਨਹੀਂ ਚੜਾਉਣੀ ਹੈਗੀ।
ਨਾ ਨਾ ਜੀ, ਦੂਜੀ ਨਹੀਂ ਚੜਾਉਂਦੇ।
ਨਹੀਂ ਨਹੀਂ, ਆਪਾਂ ਦੂਜੀ ਲਿਆਂਦੀ ਨਹੀਂ ਆ ਦੇ ਪੱਚੀ ਪੱਚੀ ਸੌ ਵਾਲੇ ਲਿਆਂਦੇ ਨੇ।
ਵਾਪਸ ਆ, ਵਾਪਸ ਆ। ਬੈਠਾ ਉਰੇ ਜਾ ਇਹਨੂੰ। ਇੱਧਰ ਆ।
ਅੰਦਰ ਤਾਂ ਕੁਛ ਨਹੀਂ ਹੈਗਾ ਜੀ।
ਉਰੇ ਕੱਢ ਸਿੱਟ, ਕਿੱਥੇ ਸਿੱਟਿਆ ਡੋਰ ਉਰੇ?
ਨਹੀਂ, ਡੋਰ ਨਹੀਂ ਹੈਗੀ।
ਆ ਉਂਗਲਾਂ ਲਪੇਟੀਆਂ ਨੇ ਤੂੰ। ਸੁਰਿੰਦਰ, ਕੱਢ ਕੱਢ, ਆ ਉਂਗਲਾਂ ਲਪੇਟੀਆਂ, ਕੱਢ ਡੋਰ ਕਿੱਥੇ।
ਡੋਰ ਨਹੀਂ ਹੈਗੀ ਜੀ।
ਆ ਲਈ ਜੀ।
ਡੋਰ ਨਹੀਂ ਹੈਗੀ, ਇਹ ਲੁੱਟੀ ਹੋਈ ਹੈ ਜੀ ਇਹ ਤਾਂ।
ਕੱਢ ਕਿੱਥੇ ਹੈ? ਉੱਪਰ ਚੜ ਇੱਧਰ ਆ।
ਡੋਰ ਨਹੀਂ ਹੈਗੀ, ਇਹ ਲੁੱਟੀ ਹੋਈ ਹੈ ਤਾਂ ਜੀ।
ਲੁੱਟੀ ਹੋਈ ਆ।
ਉਹ ਆ ਗਏ, ਹਾਂ, ਕਿਉਂ ਲੜਦੇ? ਉਹ ਦੋ ਫਿਰਦੇ, ਦੋ ਫਿਰਦੇ ਛੇਤੀ।
ਇੱਧਰ ਆ, ਇੱਧਰ ਆ ਗਏ ਉੱਪਰ।
ਮੈਂ ਲੁੱਟੀ ਚੜਾਉਣਾ ਹੀ, ਮੈਂ ਮੇਰੇ ਕੋਲ ਕਿਹੜਾ ਕੁਛ ਹੈਗਾ ਜੀ। ਲੁੱਟੀ ਆ ਪਿੱਛੋਂ ਦੀ ਡੋਰੀ ਉਹ ਆ।
ਯਾ।
ਇਹਦੇ ਪਿੱਛੋਂ ਆਈ ਵੀ ਆ।
ਇਹਦੇ ਵਿੱਚ ਦੇਖ ਇਹਦੇ।
ਨਹੀਂ, ਹੈ ਨਹੀਂ, ਇਹ ਪਿੱਛੋਂ ਆਈ ਹੋਈ ਆ ਡੋਰ, ਪਿੱਛੋਂ ਆ ਜਾਂਦੀ ਆ।
ਜਿਹੜੀ ਬਸੰਤ ਤੇ ਜਿਹੜੀ ਕਿਹੜੀ ਡਰਾਈਵ ਚਲਾਈ ਹੈ ਜੀ ਖੰਨਾ ਪੁਲਿਸ ਵੱਲੋਂ?
ਇਹ ਬਸੰਤ ਪੰਚਮੀ ਦਾ ਤਿਉਹਾਰ ਆ, ਲੋਕ ਬੜੇ ਧੂਮ-ਧਾਮ ਨਾਲ ਮਨਾਉਂਦੇ ਨੇ, ਬੱਚੇ ਪਤੰਗ ਚੜਾਉਂਦੇ ਨੇ, ਪਰ ਅੱਜ ਦੇ ਦਿਨਾਂ ਦੇ ਵਿੱਚ ਕਈ ਲੋਕ ਚਾਈਨਾ ਡੋਰ ਨਾਲ ਪਤੰਗ ਚੜਾਉਂਦੇ ਨੇ। ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹਨਾਂ ਲੋਕਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਜੋ ਜਿਹੜਾ ਚਾਈਨਾ ਡੋਰ ਨਾਲ ਪਤੰਗ ਚੜਾਉਂਦੇ ਨੇ। ਹਰ ਪਿੰਡ ਪਿੰਡ ਵਿੱਚ ਜਾ ਕੇ ਇਹਨਾਂ ਦੀ ਚੈੱਕ ਚੈੱਕ ਕੀਤਾ ਜਾ ਰਿਹਾ।
ਤੇ ਹੋਰ ਹੋਰ ਕੀ ਮੈਸੇਜ ਦੇ ਰਹੇ ਹੋ ਲੋਕਾਂ ਨੂੰ ਜੀ?
ਲੋਕਾਂ ਨੂੰ ਮੈਸੇਜ ਦੇ ਰਿਹਾ ਵੀ ਚਾਈਨਾ ਡੋਰ ਨਾਲ ਪ- ਤੁਸੀਂ ਪਤੰਗ ਨਾ ਚੜਾਓ, ਜਿਹਦੇ ਨਾਲ ਬੇਜਾਨ ਜਾਨਵਰਾਂ ਦੀਆਂ ਜਾਨਾਂ ਚਲੀਆਂ ਜਾਂਦੀਆਂ ਨੇ ਤੇ ਆਮ ਲੋਕਾਂ ਦਾ ਵੀ ਕਾਫੀ ਨੁਕਸਾਨ ਹੁੰਦਾ, ਵੀ ਆਪਦੀ ਖੁਸ਼ੀ ਨਾਲ ਤਿ- ਤਿਉਹਾਰ ਮਨਾਓ।
ਤੇ ਇੱਕ ਉਹ ਸਪੀਕਰ ਜਿਹੜੇ ਲਾਉਂਦੇ ਉਹਨਾਂ ਨੂੰ ਰੋਕਥਾਮ ਲਈ ਕੀ ਕਰ ਰਹੇ ਹੋ?
ਜਿਹੜੇ ਸਪੀਕਰ ਬਿਨਾਂ ਮਨਜ਼ੂਰੀ ਤੋਂ ਲਾਏ ਨੇ, ਉਹਨਾਂ ਦੇ ਨੋਇਸ ਪੋਲਿਊਸ਼ਨ ਐਕਟ ਦਾ ਪਰਚਾ ਦਰਜ ਕਰਾਂਗੇ ਤੇ ਫਿਲਹਾਲ ਹਾਲੇ ਕੋਈ ਐਸੀ ਗੱਲ ਨੋਟਿਸ ਵਿੱਚ ਨਹੀਂ ਹੈ।
ਨਾ ਗੋਲਡੀ।
ਤੇ ਜਿਹੜਾ ਖੰਨਾ ਪੁਲਿਸ ਵੱਲੋਂ ਅੱਜ ਇਹ ਡਰਾਈਵ ਚਲਾਈ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ ਜੀ?
ਇਹ ਵਧੀਆ ਗੱਲ ਹੈ ਜੀ, ਆਪਣੇ ਚਾਈਨਾ ਡੋਰ ਤੋਂ ਬਹੁਤ ਮਿਲ ਰਹੀ ਹੈ। ਆਪਣੇ ਧਾਗਾ ਡੋਰ ਨਾਲ ਚੜਾਉਣਾ ਚਾਹੀਦਾ, ਨਹੀਂ ਤਾਂ ਚੜਾਉਣੇ ਨਹੀਂ ਚਾਹੀਦਾ, ਕੋਈ ਫਾਇਦਾ ਨਹੀਂ ਇਹਦਾ, ਨੁਕਸਾਨ ਬਹੁਤ ਹੋ ਰਹੇ ਨੇ ਇਹਦੇ ਨਾਲ।
ਤੇ ਪੁਲਿਸ ਦੇ ਕੰਮਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਛੱਤਾਂ ਦੇ?
ਬਹੁਤ ਬਹੁਤ ਵਧੀਆ ਜੀ, ਇਹ ਆਪਣੇ ਉਹ ਕਰ ਰਹੇ ਨੇ।
ਤੇ ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੀ ਚੜਾਉਣਾ ਗਲਤ ਆ ਜੀ ਇਹ ਪਤੰਗ ਚੜਾਉਣਾ, ਇਹਨੂੰ ਤਾਂ ਧਾਗਾ ਡੋਰ ਨਾਲ ਆਪਣੇ ਚੜਾਉਣਾ ਚਾਹੀਦਾ, ਨਹੀਂ ਕੋਈ ਫਾਇਦਾ ਹੀ ਨਹੀਂ ਇਹਦਾ।